NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਭਈਆ ਭਜਾਓ, ਪੰਜਾਬ ਬਚਾਓ। ਭਈਆ ਭਜਾਓ, ਪੰਜਾਬ ਬਚਾਓ। ਭਈਆ ਭਜਾਓ, ਪੰਜਾਬ ਬਚਾਓ। ਭਈਆ ਭਜਾਓ, ਪੰਜਾਬ ਬਚਾਓ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਠੀਕ ਹੈ ਨਾ ਜੀ, ਬਹੁਤ ਬੇਰਹਿਮੀ ਨਾਲ। ਸਾਡੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਜਾਂ ਤਾਂ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਜਿਹੜੇ ਵੈਰੀਫਿਕੇਸ਼ਨ ਵਿੱਚ ਸਹੀ ਨਹੀਂ ਪਾਏ ਜਾਂਦੇ ਜਾਂ ਕੋਈ ਇਦਾਂ ਦੇ ਹੈਗੇ ਆ, ਉਹਨਾਂ ਨੂੰ ਜਿਹੜਾ ਇੱਥੇ ਭੇਜ ਦਿੱਤਾ, ਜਿੱਥੇ ਬੈਕ ਟੂ ਸਟੇਟ ਕਰ ਦਿੱਤਾ ਜਾਏ, ਤੇ ਜੇਕਰ ਰੋਹਿੰਗੀਆ ਹੈਗੇ ਤਾਂ ਉਹਨਾਂ ਨੂੰ ਬੈਕ ਟੂ ਕੰਟਰੀ ਕਰ ਦਿੱਤਾ।
ਪ੍ਰਵਾਸੀ ਵੱਲੋਂ ਕੀਤੀ ਗਈ ਕਿ ਸਾਡਾ ਇੱਕ ਅ, ਛੋਟਾ ਬੱਚਾ ਹਰਵੀਰ ਸਿੰਘ, ਜਿਸ ਦੀ ਉਮਰ ਲਗਭਗ ਚਾਰ ਤੋਂ ਪੰਜ ਸਾਲ ਦੇ ਵਿੱਚ ਸੀ, ਉਸ ਦੀ ਬੜੀ ਬੇਰਹਿਮੀ ਦੇ ਨਾਲ ਅ, ਕਤਲ ਕਰ ਦਿੱਤਾ ਗਿਆ, ਜਿਸ ਨੂੰ ਦੇਖਦੇ ਹੋਏ ਸਾਰੇ ਹੀ ਮਾਪਿਆਂ ਦੇ ਮਨਾਂ ਦੇ ਵਿੱਚ ਰੋਸ਼ ਹੈ। ਜਿੰਨੇ ਵੀ ਪੰਜਾਬੀ ਭਾਈਚਾਰੇ ਦੇ ਲੋਕ ਹੈ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਗੱਲ ਦਾ ਗੁੱਸਾ ਹੈ। ਉਹ ਹਰ ਬੰਦਾ ਇਹ ਗੱਲ ਕਹਿ ਰਿਹਾ ਕਿ ਜੇ ਬਾਹਰੋਂ ਡਰੋਗੇ ਤੇ ਆਪਣੇ ਘਰ 'ਚ ਵੜੋਗੇ, ਜੇ ਘਰ 'ਚ ਹੀ ਮਾਰੇ ਜਾਓਗੇ ਫਿਰ ਕਿੱਥੇ ਨੂੰ ਜਾਓਗੇ? ਇਹ ਜਿਹੜਾ ਵਿਚਾਰ ਹੈ ਹਰ ਬੰਦੇ ਦੇ ਮਨ ਦੇ ਵਿੱਚ ਆ ਰਿਹਾ ਕਿ ਸਾਨੂੰ ਸਾਡੇ ਘਰ ਦੇ ਵਿੱਚ ਆ ਕੇ ਹੀ ਜਿਹੜਾ ਮਾਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਅਸੂਲਨ ਜਦੋਂ ਸਾਡੇ ਪਿੰਡਾਂ ਦੇ ਮੁੰਡੇ, ਚਾਹੇ ਉਹ ਬਾਹਰਲੇ ਦੇਸ਼ਾਂ 'ਚ ਜਾਂਦੇ ਆ, ਚਾਹੇ ਭਾਰਤ ਦੀਆਂ ਹੀ ਵੱਖੋ ਵੱਖ ਸਟੇਟਾਂ 'ਚ ਕੰਮ ਕਰਨ ਜਾਂਦੇ ਆ, ਤੇ ਉਹਨਾਂ ਦੀ ਪੀਸੀਸੀ ਹੁੰਦੀ ਹੈ, ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿਹੜਾ ਹੈ ਉਹ ਇਸ਼ੂ ਕਰਵਾਉਣਾ ਪੈਂਦਾ। ਮੈਂ ਇੱਕ ਗੱਲ ਪ੍ਰਸ਼ਾਸਨ ਨੂੰ, ਦਸੂਹਾ ਮੁਕੇਰੀਆਂ ਦੇ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਕਿੰਨੇ ਪ੍ਰਵਾਸੀ ਸਾਡੇ ਇਲਾਕੇ 'ਚ ਰਹਿ ਰਹੇ ਆ, ਉਹਨਾਂ ਦੀ ਪੀਸੀਸੀ ਹੋਈ ਪਈ ਹੈ? ਕਿੰਨਿਆਂ ਦਾ ਡਾਟਾ ਸਾਡੇ ਤਲਵਾੜਾ ਥਾਣੇ ਦੇ ਅੰਦਰ, ਹਾਜੀਪੁਰ ਥਾਣੇ ਦੇ ਅੰਦਰ, ਦਸੂਹਾ ਮੁਕੇਰੀਆਂ ਥਾਣੇ ਦੇ ਅੰਦਰ ਪਿਆ ਹੈ? ਮੇਰੇ ਹਿਸਾਬ ਨਾਲ ਦਸ ਪਰਸੈਂਟ ਲੋਕਾਂ ਦਾ ਡਾਟਾ ਵੀ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਹੋਣਾ। ਤੇ ਪਰਿਵਾਰਾਂ ਦੀ ਇਹੀ ਮੰਗ ਹੈ ਕਿ ਇਹਨਾਂ ਪ੍ਰਵਾਸੀਆਂ ਨੇ, ਇੱਕ ਤਾਂ ਇਹਨਾਂ ਨੇ ਸਾਡੇ ਪੰਜਾਬੀਆਂ ਦੇ ਰੁਜ਼ਗਾਰਾਂ ਦੇ ਉੱਤੇ ਪੂਰੀ ਕੁੰਡਲੀ ਮਾਰ ਕੇ ਬੈਠੇ ਹੋਏ ਨੇ, ਦੂਸਰਾ ਹੁਣ ਇਹ ਸਾਡੇ ਬੱਚਿਆਂ ਨੂੰ ਵੀ ਮਾਰਨ ਤੇ ਆ ਗਏ। ਤੇ ਲੋਕ ਇਹੀ ਗੱਲ ਸੋਚ ਰਹੇ ਆ ਕਿ ਪ੍ਰਸ਼ਾਸਨ ਬਣਦੀ ਕਾਰਵਾਈ ਕਰੇ, ਇਹਨਾਂ ਦੀਆਂ ਵੈਰੀਫਿਕੇਸ਼ਨਾਂ ਕਰਾਏ। ਜਿਹੜੇ ਵੀ ਰੋਹਿੰਗਿਆ, ਜਿਹੜੇ ਵੀ ਪ੍ਰਵਾਸੀ ਇਦਾਂ ਦੇ ਆ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਸ਼ਹਿਰ ਦੇ ਅੰਦਰ, ਸਾਡੇ ਇਲਾਕੇ 'ਚ ਬੈਠੇ ਆ, ਉਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ ਜਾਂ ਫਿਰ ਉਹਨਾਂ ਦੀ ਪੁਲਿਸ ਕਲੀਅਰੈਂਸ ਕਰਕੇ ਉੱਥੋਂ ਦੇ ਸਰਪੰਚ ਕੋਲ, ਉੱਥੋਂ ਦੇ ਐਮਸੀ ਕੋਲ ਤੇ ਲੋਕਲ ਪ੍ਰਸ਼ਾਸਨ ਕੋਲ ਉਹਨਾਂ ਦਾ ਡਾਟਾ ਹੋਣਾ ਚਾਹੀਦਾ, ਤਾਂ ਹੀ ਸਾਡੇ ਬੱਚੇ ਸੇਫ ਹੋਣਗੇ। ਨਹੀਂ ਤਾਂ ਕਿੰਨੇ ਕੁ ਲੋਕਾਂ ਦੇ ਉੱਤੇ ਪ੍ਰਸ਼ਾਸਨ ਸਿਕਿਉਰਿਟੀ ਕਰ ਲੇਗਾ? ਇਦਾਂ ਤਾਂ ਇਹ ਜਿਹੜਾ ਕੰਮ ਸ਼ੁਰੂ ਹੋਇਆ, ਇਹ ਆਉਣ ਵਾਲੇ ਸਮੇਂ ਨੂੰ ਸਾਡੇ ਘਰਾਂ ਤੱਕ ਪਹੁੰਚੇਗਾ। ਤੇ ਮੈਂ ਇਹ ਗੱਲ ਮਹਿਸੂਸ ਕਰਦਾ ਕਿ ਇਸ ਗੱਲ ਦਾ ਜਿਹੜਾ ਵਿਰੋਧ ਹੈ ਇਹ ਨੌਜਵਾਨਾਂ ਵੱਲੋਂ ਕੀਤਾ ਗਿਆ ਕਿ ਸਾਡੇ ਇਲਾਕੇ ਦੇ ਵਿੱਚ ਇਹ ਜਿੰਨੇ ਵੀ ਪ੍ਰਵਾਸੀ ਰਹਿੰਦੇ ਆ, ਉਹਨਾਂ ਦੀ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ ਜੀ।
ਸਰ, ਇਹਦੇ ਵਾਸਤੇ ਤੁਸੀਂ ਪ੍ਰਸ਼ਾਸਨ ਨਾਲ ਕੋਈ ਮੰਗ ਪੱਤਰ ਦਿੱਤਾ ਜਾਂ ਕੁਝ ਕੋਈ ਗੱਲ ਪ੍ਰਸ਼ਾਸਨ ਨਾਲ ਹੋਈ?
ਨਹੀਂ, ਅੱਜ ਸਾਡੀ ਜਿਹੜੀ ਭਾਜੀ ਮੀਟਿੰਗ ਅਸੀਂ ਕੀਤੀ ਹੈ, ਅਸੀਂ ਇੱਕ ਮੰਗ ਪੱਤਰ ਐਸਡੀਐਮ ਮੁਕੇਰੀਆਂ ਨੂੰ, ਇੱਕ ਐਸਡੀਐਮ ਦਸੂਹਾ ਨੂੰ, ਉਹ ਹੋ ਸਕਦਾ ਇੱਥੇ ਤਲਵਾੜਾ ਦੇ ਵਿੱਚ ਵੀ ਨਾਇਬ ਤਹਿਸੀਲਦਾਰ ਸਾਹਿਬ ਨੂੰ ਦਈਏ। ਅਸੀਂ ਮੰਗ ਪੱਤਰ ਪਹਿਲਾਂ ਦਵਾਂਗੇ ਕਿ ਇਹ ਪੰਦਰਾਂ ਦਿਨ ਦੇ ਅੰਦਰ ਜਾਂ ਮਹੀਨੇ ਦੇ ਅੰਦਰ ਸਾਰੀਆਂ ਵੈਰੀਫਿਕੇਸ਼ਨਾਂ ਕਰਨ। ਅਗਰ ਪੁਲਿਸ ਪ੍ਰਸ਼ਾਸਨ ਕਰਨ ਦੇ ਵਿੱਚ ਨਾਕਾਮਯਾਬ ਰਹੀ ਤਾਂ ਫਿਰ ਆਪਾਂ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਹੈ ਉਹ ਆਪਣੇ ਸ਼ਹਿਰਾਂ ਦੇ ਵਿੱਚ ਕਰਾਂਗੇ।
ਡੀਸੀ ਤੱਕ
ਜਿਹੜੀ ਗਲਤ ਕੰਮ ਹੋਇਆ ਭਾਜੀ, ਅਸੀਂ ਨਾ ਵੀ ਅੱਜ ਤੋਂ ਪੱਚੀ ਤੀਹ ਸਾਲ ਤੋਂ ਪਹਿਲਾਂ ਜਿਹੜੇ ਇੱਥੇ ਪ੍ਰਵਾਸੀ ਰਹਿ ਰਹੇ ਆ ਭਾਜੀ, ਉਹ ਸਾਡੇ ਭਰਾਵਾਂ ਵਾਂਗੂ ਅਸੀਂ ਉਹਨਾਂ ਨੂੰ ਸਮਝਦੇ ਸੀ, ਉਹਨਾਂ ਦੀਆਂ ਰੇਹੜੀਆਂ ਤੱਕ ਲਵਾਈਆਂ ਇੱਥੇ। ਅਸੀਂ ਆਪਣੇ ਆਪ ਨੂੰ ਅੱਜ ਗਲਤ ਸਮਝਦੇ ਹਾਂ। ਅੱਜ ਉਹਨਾਂ ਨੂੰ ਅਸੀਂ ਬੇਨਤੀ ਵੀ ਕੀਤੀ ਵੀ ਇਹ ਮੰਦਭਾਗੀ ਜਿਹੜੀ ਵੀ ਜੋ ਵੀ ਇਹ ਹੋਇਆ ਵੀ ਇਹ ਘਟਨਾ ਹੋਈ ਹੈ, ਉਹਨਾਂ ਦਾ ਫਰਜ਼ ਇਹ ਬਣਦਾ ਸੀ ਵੀ ਅੱਜ ਮੈਂ ਉਹਨਾਂ ਨੂੰ ਫੋਨ ਕੀਤਾ ਸਾਰੇ ਰੇਹੜੀਆਂ ਵਾਲਿਆਂ ਨੂੰ, ਜਿਨ੍ਹਾਂ ਨੇ ਅੱਜ ਕਰੋੜਾਂ ਦੀ ਜਗ੍ਹਾ ਖਰੀਦੀ ਸਾਡੇ ਤਲਵਾੜੇ ਵਿੱਚ ਹੀ ਰੇਹੜੀਆਂ ਲਾਉਂਦੇ ਆ। ਅੱਜ ਸਾਡੇ ਜਿਹੜੇ ਪੰਜਾਬੀ ਭਰਾ ਉਹ ਵਿਚਾਰੇ ਇੱਧਰ ਧੱਕੇ ਖਾਣ ਦੇ, ਉਹਨਾਂ ਰੇਹੜੀਆਂ ਕਰੋੜਾਂ ਦੀ ਜਗ੍ਹਾ ਸਾਡੇ ਪੰਜ ਪੰਜ ਲੱਖ ਰੁਪਏ ਮਰਲਾ ਜਿਹੜੀ ਜਗ੍ਹਾ ਕਿੱਲੇ ਤੱਕ ਲੈ ਲਏ ਉਹਨਾਂ ਨੇ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਉਹਨਾਂ ਨੂੰ ਵੀ ਵੀ ਉਹਨਾਂ ਨੂੰ ਮੈਂ ਫੋਨ ਕੀਤਾ ਵੀ ਭਾਜੀ ਵੀ ਤੁਸੀਂ ਕਿਸੇ ਟਾਈਮ ਰੇਹੜੀ ਲਾਉਂਦੇ ਸੀ, ਸਾਨੂੰ ਪੁੱਛ ਪੁੱਛ ਕੇ ਲਾਉਂਦੇ ਹੁੰਦੇ ਸੀ ਪੰਜਾਬ। ਮੈਂ ਅੱਜ ਆਪਣੇ ਆਪ ਨੂੰ ਨਿੰਦਿਆ ਕਰਦਾ ਪਿਆ, ਆਪਣੀ ਖੁਦ ਦੀ ਨਿੰਦਿਆ ਕਰਦਾ, ਅਸੀਂ ਉਹਨਾਂ ਦੀਆਂ ਰੇਹੜੀਆਂ ਲਵਾਈਆਂ, ਪਰ ਅੱਜ ਸਾਡੇ ਤੇ ਇਹ ਟਾਈਮ ਆ ਗਿਆ ਭਾਜੀ। ਉਹ ਪ੍ਰਵਾਸੀ ਵੀਰਾਂ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਵੀਰ ਅੱਜ ਬੇਸ਼ੱਕ ਪ੍ਰਵਾਸੀ ਵੀਰਾਂ ਨੇ ਇਹ ਗਲਤ ਕੰਮ ਕੀਤਾ, ਸਾਡੇ ਨਾਲ ਖੜੋ ਸਹੀ, ਅਸੀਂ ਤੁਹਾਡੀ ਕੱਲ੍ਹ ਨੂੰ ਹੈਲਪ ਕਰਾਂਗੇ। ਭਾਜੀ ਹੁਣ ਅਸੀਂ ਦੱਸੋ ਵੀ ਅਸੀਂ ਕੀ ਕਰੀਏ, ਉਹਨਾਂ ਦੇ ਆਧਾਰ ਕਾਰਡ ਵੋਟਰ ਕਾਰਡ ਇੱਥੇ ਦੇ ਬਣੇ ਭਾਜੀ, ਹੁਣ ਅਸੀਂ ਗਲਤੀ ਕੀਤੀ ਭਾਜੀ, ਉਹਨਾਂ ਦਾ ਸਾਥ ਦਿੱਤਾ, ਹੁਣ ਮੈਨੂੰ ਦੱਸੋ ਅਸੀਂ ਕੀ ਕਰੀਏ ਉਹਨਾਂ ਦਾ। ਇਸ ਗੱਲ ਦਾ ਵੀ ਮੈਂ ਵੀ ਮੈਂ ਆਪਣੇ ਆਪ ਨੂੰ ਕੋਸਾਂ ਜਾਂ ਮੈਂ ਸਮਾਜ ਨੂੰ ਕੋਸਾਂ ਜਾਂ ਕਿਹਨੂੰ ਕਹਾਂ ਵੀ ਹੁਣ ਅਸੀਂ ਕੀ ਕਰੀਏ ਜਨਾਬ। ਇਸ ਗੱਲ ਦਾ ਮੈਂ ਵੀ ਮੈਂ ਕੀ ਕਹਾਂ ਹੁਣ।
ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ?
ਮੈਂ ਮੰਗ ਇਹੀ ਕਰਦਾ ਵੀ ਵੀ ਪੰਜਾਬ ਬਚਾਓ, ਪ੍ਰਵਾਸੀ ਬਚਾਓ।
ਭਈਆ ਭਜਾਓ, ਪੰਜਾਬ।
ਸਾਹਿਬ ਨੂੰ ਵੀ ਦਿੱਤੇ ਆ ਵੀ ਜਿੰਨੇ ਵੀ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਰਹਿ ਰਹੇ ਆ, ਤਲਵਾੜੇ ਦੇ ਵਿੱਚ ਰਹਿ ਰਹੇ, ਸਾਡੇ ਆਲੇ ਦੁਆਲੇ ਰਹਿ ਰਹੇ ਆ, ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਕੀਤੀ ਜਾਵੇ ਔਰ ਪਤਾ ਕੀਤਾ ਜਾਵੇ ਕਿ ਇਹ ਪਿੱਛੋਂ ਕ੍ਰਾਈਮ ਕਰਕੇ ਇੱਥੇ ਆਉਂਦੇ ਆ ਔਰ ਇੱਥੇ ਆ ਕੇ ਆ ਕੇ ਕੰਮ ਕਰਦੇ ਆ ਔਰ ਇੱਥੇ ਵੀ ਆ ਕੇ ਕ੍ਰਾਈਮ ਕਰਦੇ ਆ। ਅਸੀਂ ਬੜੀ ਵਾਰੀ ਮਿੰਨਤਾਂ ਵੀ ਇਹਨਾਂ ਨੂੰ ਦੇ ਚੁੱਕੇ ਹਾਂ ਮੰਗ ਪੱਤਰ ਵੀ ਵੈਰੀਫਿਕੇਸ਼ਨ ਕੀਤੀ ਜਾਵੇ। ਪਿੱਛੇ ਜਦੋਂ ਪਹਿਲਗਾਮ ਦਾ ਹਮਲਾ ਹੋਇਆ ਉਦੋਂ ਵੀ ਇਹਨਾਂ ਨੂੰ ਸਰਕਾਰੀ ਤੌਰ ਤੇ ਆਰਡਰ ਆਏ ਆ ਵੀ ਸਾਰਿਆਂ ਦੇ ਜਿੰਨੇ ਪ੍ਰਵਾਸੀ ਹੈਗੇ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਕਿਉਂਕਿ ਲਗਭਗ ਤਿੰਨ ਚਾਰ ਸਾਲ ਤੋਂ ਅਸੀਂ ਇਹ ਬੇਨਤੀ ਕਰਦੇ ਆ ਰਹੇ ਹਾਂ, ਉਹ ਤੁਹਾਡੇ ਸਾਹਮਣੇ ਆ, ਰਿਜ਼ਲਟ ਆਣੇ ਸ਼ੁਰੂ ਵੀ ਹੋ ਗਏ, ਕਿਉਂਕਿ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੌਂਦਾ ਰਿਹਾ। ਅਸੀਂ ਇਹਨਾਂ ਨੂੰ ਮੰਗ ਪੱਤਰ ਦਿੰਦੇ ਰਹੇ ਹਾਂ, ਕੋਈ ਇੰਨਾ ਸੀਰੀਅਸ ਹੋ ਕੇ ਇਹਨਾਂ ਨੇ ਐਕਸ਼ਨ ਨਹੀਂ ਲਿਆ ਔਰ ਉਹ ਤੁਹਾਡੇ ਸਾਹਮਣੇ ਉਹ ਐਕਸ਼ਨ ਨਹੀਂ ਲਿਆ, ਪਰ ਰਿਐਕਸ਼ਨ ਹੋਣੇ ਜਿਹੜੇ ਸ਼ੁਰੂ ਹੋ ਗਏ ਆ। ਅੱਜ ਇਹ ਹੁਸ਼ਿਆਰਪੁਰ ਦੇ ਵਿੱਚ ਹੋਇਆ, ਰੋਪੜ ਦੇ ਵਿੱਚ ਹੋ ਚੁੱਕਾ ਔਰ ਕਈ ਕੇਸ ਆ ਜਿਹੜੇ ਸਾਹਮਣੇ ਨਹੀਂ ਆਉਂਦੇ, ਕਈ ਕੇਸ ਤਾਂ ਇਹੋ ਜਿਹੇ ਵੀ ਹੈਗੇ ਜਿਹੜੇ ਸਾਹਮਣੇ ਨਹੀਂ ਆਉਂਦੇ ਆ। ਔਰ ਬਿਲਕੁਲ ਮੇਰੇ ਤੋਂ ਪਹਿਲਾਂ ਭੋਲੇ ਉਹਨਾਂ ਨੇ ਵੀ ਕਿਹਾ ਵੀ ਅਸੀਂ ਇਹਨਾਂ ਨੂੰ ਇਹਨਾਂ ਤੇ ਤਰਸ ਕਰਕੇ ਇਹਨਾਂ ਨੂੰ ਪ੍ਰਮੋਟ ਕੀਤਾ, ਇਹਨਾਂ ਦੀਆਂ ਚਲੋ ਜੇ ਕਿਸੇ ਨਾਲ ਰੇਹੜੀ ਨਹੀਂ ਲਾਉਣ ਦਿੰਦਾ ਰੇਹੜੀਆਂ ਲਵਾਉਂਦੇ ਰਹੇ ਆ, ਕਿਸੇ ਜੇ ਕੋਈ ਇਹਨਾਂ ਨੂੰ ਤੰਗ ਕਰਦਾ, ਕਿਉਂਕਿ ਸਾਡੀ ਪੰਜਾਬ ਦੀ ਖਾਸੀਅਤ ਰਹੀ ਆ ਵੀ ਅਸੀਂ ਸੇਵਾ ਭਾਵਨਾ 'ਚ ਜ਼ਿਆਦਾ ਜਿੰਦੇ ਆ, ਵੀ ਅਸੀਂ ਇਹਨਾਂ ਦੀ ਸੇਵਾ ਕਰਦੇ ਰਹੇ ਆ। ਪਰ ਅੱਜ ਸਾਡੇ ਸੱਜਣਾ ਨੇ ਉਹੀ ਪ੍ਰਵਾਸੀ ਮਜ਼ਦੂਰਾਂ ਨੂੰ ਫੋਨ ਕੀਤੇ ਵੀ ਤੁਸੀਂ ਆ ਕੇ, ਅਸੀਂ ਇਹ ਲਾਣ ਲੱਗੇ ਆ, ਤੁਸੀਂ ਆ ਕੇ ਸਿਰਫ ਇੰਨੀ ਕਲੈਰੀਫਿਕੇਸ਼ਨ ਤਾਂ ਦਿਓ ਵੀ ਸਾਰੇ ਪ੍ਰਵਾਸੀ ਜਿਹੜੇ ਇਦਾਂ ਦੇ ਨਹੀਂ ਹੈ, ਸਾਡੇ ਨਾਲ ਖੜੇ ਤਾਂ ਹੋਵੋ ਮੋਢੇ ਨਾਲ ਮੋਢਾ ਲਾ ਕੇ। ਪਰ ਇੱਕ ਵੀ ਬੰਦਾ ਜਿਹੜਾ ਹੈਗਾ ਉਹ ਕੋਈ ਵੀ ਇੱਥੇ ਨਹੀਂ ਪਹੁੰਚਿਆ। ਔਰ ਅਸੀਂ ਪ੍ਰਸ਼ਾਸਨ ਅੱਗੇ ਇੱਕ ਵਾਰੀ ਫੇਰ ਮੰਗ ਕਰਦੇ ਹਾਂ। ਤਲਵਾੜੇ ਦੀ ਗੱਲ ਕਰਦੇ ਹਾਂ, ਤਲਵਾੜੇ ਦੀ ਹੁਣ ਇੱਥੇ ਇੱਥੇ ਗੱਲ ਹੋ ਰਹੀ ਸੀ, ਹੁਣ ਗੱਲ ਕਰ ਰਹੇ ਸੀ ਬਾਜ਼ਾਰ ਦੇ ਵਿੱਚ ਵੀ ਐਦਾਂ ਦਾ ਸਾਡੇ ਲਾਗੇ ਕਈ ਵਾਰੀ ਟ੍ਰੈਫਿਕ ਜਾਮ ਹੋ ਜਾਂਦੀ ਹੈ, ਥਾਣੇ ਦੇ ਲਾਗੇ ਟ੍ਰੈਫਿਕ ਜਾਮ ਹੋ ਜਾਂਦੀ ਹੈ, ਕਿਉਂਕਿ ਕੋਈ ਢਾਬਾ, ਕੋਈ ਇਦਾਂ ਦਾ ਗੱਡੀਆਂ ਜਿਹੜੀਆਂ ਸਕੂਟਰ ਮੋਟਰਸਾਈਕਲ ਇਹਦੇ ਵਿੱਚ ਸੜਕ ਦੇ ਵਿੱਚ ਲੱਗੇ ਹੁੰਦੇ ਆ, ਕੋਈ ਹਾਦਸਾ ਵੀ ਹੋ ਸਕਦਾ। ਇੱਕ ਵਾਰੀ ਫੇਰ ਅਸੀਂ ਜਿੰਨੀਆਂ ਅੱਜ ਸਾਡੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਇਕੱਠੀਆਂ ਹੋਈਆਂ, ਔਰ ਹਾਜੀਪੁਰ ਤੋਂ ਵੀ ਸਾਡੇ ਸੱਜਣ ਆਏ, ਅੰਕਿਤ ਰਾਣਾ ਜੀ ਵੀ ਘਗਵਾਲ ਤੋਂ, ਔਰ ਜਿੰਨੀਆਂ ਸਾਡੀਆਂ ਤਲਵਾੜੇ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਅਸੀਂ ਪ੍ਰਸ਼ਾਸਨ ਅੱਗੇ, ਪ੍ਰਿੰਸ ਜੀ ਐਮਸੀ ਜਿਹੜੇ ਸਾਡੇ ਉਹ ਵੀ ਆਏ, ਅਸੀਂ ਪ੍ਰਸ਼ਾਸਨ ਅੱਗੇ ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ ਕਿ ਵੈਰੀਫਿਕੇਸ਼ਨ ਜਿਹੜੇ ਵੀ ਇਹ ਪ੍ਰਵਾਸੀ ਮਜ਼ਦੂਰ ਇੱਥੇ ਰਹਿ ਰਹੇ ਆ, ਕੋਈ ਰੋਹਿੰਗਿਆ, ਕੋਈ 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 ਔਰ ਜੇਕਰ ਕੋਈ ਸਾਡੇ ਕੋਲ ਬਿਹਾਰ ਦੇ, ਯੂਪੀ ਦੇ ਵੀ, ਉਹਨਾਂ ਦਾ ਘੱਟੋ ਘੱਟ ਉਹਨਾਂ ਦਾ ਪਿਛਲਾ ਟਰੈਕ ਰਿਕਾਰਡ ਤਾਂ ਚੈੱਕ ਕੀਤਾ ਜਾਏ ਕਿ ਉਹ ਵਾਰਦਾਤ ਕਰਕੇ ਤਾਂ ਨਹੀਂ ਇੱਥੇ ਆਏ, ਕ੍ਰਿਮੀਨਲ ਉਹਨਾਂ ਦਾ ਰਿਕਾਰਡ ਤਾਂ ਹੈ ਨਹੀਂ, ਤਾਂ ਹੀ ਇੱਥੇ ਆ ਕੇ ਕ੍ਰਾਈਮ ਕਰ ਰਹੇ ਆ। ਇੱਕ ਵਾਰ ਫੇਰ ਸਾਰੀਆਂ ਧਾਰਮਿਕ
ਕੀ ਦੁਬਾਰਾ ਫੇਰ ਮੰਗ ਪੱਤਰ ਦਿੱਤੇ ਜਾਊਗੇ ਜਾਂ ਕੋਈ ਇਹ- ਇਹਦੇ ਮੁਤਾਬਕ ਰੋਸ ਧਰਨਾ ਕੀਤਾ ਜਾਊਗਾ?
ਦੇਖੋ ਜੋ ਜੋ ਅੱਜ ਇਹ ਗੱਲ ਹੋਈ ਹੈ, ਜੋ ਅੱਜ ਇਹ ਗੱਲ ਹੋਈ ਹੈ, ਜਿੱਦਾਂ ਮੇਰੇ ਸੱਜਣ ਕਹਿ ਰਹੇ ਆ, ਜੇਕਰ ਅਸੀਂ ਅੱਜ ਡੀਸੀ ਸਾਹਿਬ, ਏਡੀਸੀ ਸਾਹਿਬ ਚਾਈਲਡ ਲੇਬਰ ਦੀ ਗੱਲ ਕਰਦੇ ਆ, ਤੇ ਜੇਕਰ ਧਿਆਨ ਨਾਲ ਦੇਖਿਆ ਜਾਵੇ ਤੇ ਜਿੰਨੇ ਪ੍ਰਵਾਸੀ ਮਜ਼ਦੂਰ ਇੱਥੇ ਕੰਮ ਕਰ ਰਹੇ ਆ, ਜਿੰਨੇ ਇਹਨਾਂ ਦੀਆਂ ਦੁਕਾਨਾਂ ਜਾਂ ਰੇਹੜੀਆਂ, ਉੱਥੇ ਇਹਨਾਂ ਨੇ ਚੌਦਾਂ ਚੌਦਾਂ ਸਾਲ ਤੋਂ ਘੱਟ ਬੱਚੇ ਜਿਹੜੇ ਕੰਮ ਤੇ ਲਾਏ ਪਏ ਆ, ਚੌਦਾਂ ਚੌਦਾਂ ਸਾਲ ਤੋਂ ਚਾਈਲਡ ਲੇਬਰ ਜਾਣੀ ਕਿ ਇਹ ਕਰਵਾ ਰਹੇ ਆ ਉਹਨਾਂ ਤੋਂ। ਔਰ ਜੇਕਰ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਕੀ ਅਸੀਂ ਇਹ ਫੇਰ ਮੰਗ ਪੱਤਰ, ਇਹ ਹੁਣ ਇੱਕ ਜਿਹੜੀ ਅੱਗ ਹੈ ਨਾ ਜੀ, ਚਿੰਗਾਰੀ ਭੜਕ ਚੁੱਕੀ ਹੈ ਔਰ ਬੜੀ ਵੱਡੀ ਭੜਕੇਗੀ। ਇਹ ਅਸੀਂ ਜਿਹੜਾ ਮੰਗ ਪੱਤਰ ਬੜੇ ਵੱਡੇ ਲੈਵਲ ਤੇ ਰੋਸ ਪ੍ਰਦਰਸ਼ਨ ਕਰਕੇ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਇੱਕ ਵੱਡੇ ਲੈਵਲ ਤੇ ਜਿਹੜਾ ਡੀਸੀ ਸਾਹਿਬ ਨੂੰ ਔਰ ਐਸਡੀ ਸਾਹਿਬ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਜਾ ਕੇ ਮੰਗ ਪੱਤਰ ਦੇਵਾਂਗੇ।
ਕਾਲ ਤੇ ਆਪਣਾ ਦੁੱਖ ਪ੍ਰਗਟਾਉਣ ਵਾਸਤੇ ਇਸ ਜਨਤਾ ਦੇ ਵਿੱਚ ਆਏ ਨੇ, ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਨਾਲ ਮੈਂ ਸਾਰੇ ਜਿਹੜੇ ਨੌਜਵਾਨ ਨੇ ਜੋ ਆਪਣਾ ਦੁੱਖ ਪ੍ਰਗਟ ਕਰਨ ਵਾਸਤੇ ਇੱਥੇ ਆਏ ਨੇ, ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਂ ਅੰਨਦਾਤਾ ਸੰਘਰਸ਼ ਕਮੇਟੀ ਦਾ ਸੇਵਾਦਾਰ ਹਾਂ ਜੀ। ਤੇ ਬਾਕੀ ਗੱਲ ਇੱਕ ਕਰ ਲਈਏ, ਆ ਹੁਣ ਛੋਟਾ ਬੱਚਾ ਸਾਡਾ ਤਿੰਨ ਸਾਲ ਦਾ ਹੈ ਨਾ ਜੀ, ਇਹ ਕਿਸੇ ਦਾ ਬੱਚਾ ਹੈ ਨਾ ਜੀ, ਇਹਦੇ ਨਾਲ ਕੋਈ ਦਰਿੰਦਗੀ ਹੁੰਦੀ ਹੈ। ਇੱਕ ਪ੍ਰਵਾਸੀਆਂ ਨੇ ਦਰਿੰਦਗੀ ਕੀਤੀ, ਇਸ ਇਸ ਦੇ ਬੱਚੇ ਦੇ, ਇਹ ਤੋਂ ਛੋਟਾ ਬੱਚਾ ਸੀ, ਉਹਦੇ ਨਾਲ ਦਰਿੰਦਗੀ ਕੀਤੀ ਹੈ, ਹੈਵਾਨੀਅਤ ਤੋਂ ਵੱਧ ਦਰਿੰਦਗੀ ਕੀਤੀ ਹੈ। ਅਸੀਂ ਇਹ ਕਹਿੰਦੇ ਆ ਪ੍ਰਸ਼ਾਸਨ ਤੋਂ ਮੈਂ ਇਹ ਮੰਗ ਕਰਦਾ ਵੀ ਰੋਡ ਤੇ ਤੁਸੀਂ ਇੱਥੋਂ ਚੱਲ ਜਾਓ, ਮੁਕੇਰੀਆਂ ਤੱਕ ਚੱਲ ਜਾਓ, ਰੋਡ ਦੇ ਉੱਤੇ ਕਿਤੇ ਵੀ ਜਾ ਕੇ ਦੇਖ ਲਓ, ਕੋਈ ਦਾਣੇ ਭੁੰਨਣ ਵਾਲਾ ਭਈਆ ਬੈਠਾ, ਕੋਈ ਰੇਹੜੀ ਲਾ ਕੇ ਬੈਠਾ। ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਸਾਡੇ ਪ੍ਰਸ਼ਾਸਨ ਨੂੰ, ਜਿਹੜੇ ਸਰਪੰਚ ਸਾਹਿਬ ਨੇ, ਐਮਸੀ ਨੇ, ਉਹਨਾਂ ਨੇ ਦੱਸੋ, ਉਹਨਾਂ ਦੇ ਵੈਰੀਫਿਕੇਸ਼ਨ ਕਰੋ ਕਿ ਇਹਨਾਂ ਕੋਲ ਲਾਇਸੈਂਸ ਹੈਗੇ ਨੇ ਜਾਂ ਤੁਸੀਂ ਉਹਨਾਂ ਨੂੰ ਪਰਮਿਸ਼ਨ ਦਿੱਤੀ ਹੈ।
ਅਸੀਂ ਕਹਿੰਦੇ ਸਾਡੇ ਦੁਸ਼ਮਣ ਨਹੀਂ ਹੈਗੇ ਸਾਡੇ, ਅਸੀਂ ਇਹ ਕਹਿੰਦੇ ਵੀ ਤੁਸੀਂ ਇੱਥੇ ਆਓ, ਕੰਮ ਕਰੋ। ਜਿੱਦਾਂ ਸਾਡੇ ਪੰਜਾਬੀ ਵੀਰ ਬਾਹਰ ਜਾ ਕੇ ਕੰਮ ਕਰਦੇ ਨਾ, ਉਹਦੇ ਵੈਰੀਫਿਕੇਸ਼ਨ ਹੁੰਦੀ ਹੈ, ਇਹਨਾਂ ਦੀ ਵੀ ਵੈਰੀਫਿਕੇਸ਼ਨ ਹੋਏ ਤੇ ਆਪਣਾ ਇਹ ਕੰਮ ਕਰਨ, ਸਿਰਫ ਦਿਹਾੜੀ ਤੱਕ ਹੀ ਸੀਮਿਤ ਰਹਿਣ ਜੋ ਦਿਹਾੜੀ ਲਾਣ ਆਏ ਨੇ, ਤੇ ਨਾ ਕਿ ਇੱਥੇ ਪ੍ਰਾਪਰਟੀਆਂ ਬਣਾਉਣ ਇਹ। ਤੇ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਵੱਲੋਂ ਖੁੱਲ੍ਹਾ ਸਮਰਥਨ ਹੈ। ਅੱਜ ਅਸੀਂ ਤਲਵਾੜੇ ਦੇ ਵਿੱਚ ਆਏ ਹਾਂ, ਕੱਲ੍ਹ ਨੂੰ ਅਸੀਂ ਹਾਜੀਪੁਰ ਦੇ ਵਿੱਚ ਇਹ ਕਰਾਂਗੇ, ਪਰਸੋਂ ਸੋਮਵਾਰ ਆਪਾਂ ਇਹਦੇ ਅੰਗੇਸਟ ਮੰਗ ਪੱਤਰ ਦਿਆਂਗੇ ਐਸਡੀਐਮ ਸਾਹਿਬ ਨੂੰ। ਜੇ ਉਹਨਾਂ ਨੇ ਸਾਡੀ ਨਹੀਂ ਸੁਣੀ ਤੇ ਆਪਾਂ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿਆਂਗੇ। ਕਿਸਾਨ ਜਥੇਬੰਦੀਆਂ ਜਿੰਨੀਆਂ ਹੈਗੀਆਂ ਸਾਡੇ ਨਾਲ ਨੇ, ਉਹਨਾਂ ਦੇ ਮੈਨੂੰ ਅੱਜ ਵੀ ਫੋਨ ਆਇਆ ਵੀ ਤੁਸੀਂ ਦੱਸੋ ਵੀ ਅੱਗੇ ਇਹਦਾ ਪ੍ਰੋਗਰਾਮ ਕੀ ਲਿਖਣਾ। ਮੈਂ ਕਿਹਾ ਵੀ ਅੱਜ ਅਸੀਂ ਤਲਵਾੜੇ ਦੇ ਵਿੱਚ ਜੋ ਹੈਗਾ ਉਹਨੂੰ ਦੇਖ ਕੇ ਪਹਿਲਾਂ, ਉਸ ਤੋਂ ਬਾਅਦ ਅਗਲੀ ਜਿਹੜੀ ਕਾਲ ਹੈ ਉਹ ਕਰਾਂਗੇ। ਬਾਕੀ ਭਾਜੀ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਨਾ, ਅੱਜ ਤਾਂ ਸਾਡੀ ਇਹਨਾਂ ਨੇ ਰੁਜ਼ਗਾਰ ਖੋਇਆ, ਅੱਜ ਸਾਡਾ ਇਹ ਬੱਚਾ ਖੋਲਿਆ, ਕੱਲ ਨੂੰ ਇਹਨਾਂ ਨੇ ਸਾਡੇ ਘਰਾਂ ਤੱਕ ਜਾਣਾ ਵੀਰ ਜੀ।
ਸਰ, ਜੇ ਗੱਲ ਕੀਤੀ ਜਾਵੇ, ਤੁਸੀਂ ਗੱਲ ਕੀਤੀ ਵੀ ਇਹ ਆ ਕੇ ਇੱਥੇ ਸਾਡੇ ਜਗ੍ਹਾ ਜ਼ਮੀਨਾਂ ਲੈਂਦੇ ਆ ਜਾਂ ਕੁਛ ਆ, ਠੀਕ ਹੈ।
ਹਾਂਜੀ
ਇਹ ਹਿਮਾਚਲ ਇੱਕ ਏਦਾਂ ਦਾ ਸੂਬਾ ਆ, ਉੱਥੇ ਨਾ ਕੋਈ ਨਾਲ ਹੀ ਲੱਗਦਾ ਆਪਣੇ ਸਟੇਟ, ਉੱਥੇ ਕੋਈ ਵੀ ਬੰਦਾ ਉੱਥੇ ਜਗ੍ਹਾ ਅਸੀਂ ਪੰਜਾਬੀ ਵੀ ਨਹੀਂ ਲੈ ਸਕਦੇ ਉੱਥੇ ਜਗ੍ਹਾ।
ਹਾਂਜੀ
ਇਹ ਰੂਲ ਜਿਹੜਾ ਪੰਜਾਬ ਸਰਕਾਰ ਦੇ ਕਿੱਦਾਂ ਕੀ ਕਰ
ਮੈਂ ਸਰ ਇੱਕ ਬੇਨਤੀ ਤੁਹਾਨੂੰ ਕਰਾਂ, ਇਸ ਦੇ ਅਗੇਂਸਟ ਮੈਂ ਕਿਸੇ ਪਾਰਟੀ ਦੇ ਨਾਲ ਨਹੀਂ ਹੈ। ਖਹਿਰਾ ਹੈਗਾ ਕਿਸਾਨ ਸੈੱਲ ਦਾ, ਉਹਨੇ ਭਾਜੀ ਆਵਾਜ਼ ਉਠਾਈ ਹੈ ਵੀ ਜਿਹੜੇ ਭਈਏ ਹੈ ਇੱਥੇ ਆ ਕੇ ਕੰਮ ਕਰਨ ਇਹ, ਪਰ ਇਹ ਜ਼ਮੀਨ ਨਹੀਂ ਲੈ ਸਕਦੇ ਇੱਥੇ।
ਸਟੇਟ ਗਵਰਨਮੈਂਟ ਦੇ ਅਕੋਰਡਿੰਗ ਕਿਤੇ ਵੀ ਰੂਲ ਨਹੀਂ ਹੈਗਾ।
ਹਾਂ, ਇਹ ਹਾਂ, ਸਟੇਟ ਗਵਰਨਮੈਂਟ ਦੇ ਅਕੋਰਡਿੰਗ ਇਹ ਕੋਈ ਰੂਲ ਨਹੀਂ ਹੈਗਾ ਵੀ ਕੋਈ ਬਾਹਰਲਾ ਬੰਦਾ ਆ ਕੇ ਇੱਥੇ ਆਪਣਾ ਕਬਜ਼ਾ ਕਰੇ।
ਪੰਜਾਬ ਗਵਰਨਮੈਂਟ ਕਿਉਂ ਅਪਲਾਈ ਕਰਦੀ ਹੈ?
ਮੈਂ ਤਾਂ ਤੁਹਾਨੂੰ ਇਹ ਕਹਿੰਦਾ ਵੀ ਇਹਨਾਂ ਨੇ ਪੰਚਾਇਤੀ ਜ਼ਮੀਨਾਂ ਤੇ ਕਬਜ਼ਾ ਕੀਤਾ ਹੋਇਆ, ਸਰਕਾਰੀ ਜ਼ਮੀਨਾਂ ਤੇ ਕਬਜ਼ਾ ਕੀਤਾ ਹੋਇਆ। ਮੇਰੇ ਨਾਲ ਚਲੋ, ਮੈਂ ਤੁਹਾਨੂੰ ਇੱਥੋਂ ਲੈ ਕੇ ਦਸੂਹੇ ਤੱਕ ਸੌ ਬੰਦਾ ਤੁਹਾਨੂੰ ਦਿਖਾ ਦਿਆਂਗਾ ਜਿਹਨੇ ਇਹ ਭਈਆਂ ਦੇ ਸੌ ਬੰਦੇ ਨੇ ਸਰਕਾਰੀ ਜ਼ਮੀਨਾਂ ਤੇ ਪ੍ਰਸ਼ਾਸਨ ਕਬਜ਼ਾ ਕੀਤਾ ਹੋਇਆ। ਮੈਨੂੰ ਦੱਸੋ ਵੀ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ?
ਬੀਬੀਐਮਬੀ ਦੇ ਕੁਆਟਰਾਂ ਤੇ।
ਬੀਬੀਐਮਬੀ ਦੇ ਕੁਆਟਰਾਂ ਤੇ ਵੀ ਇਹਨਾਂ ਦੇ, ਮੈਂ ਮੈਂ ਇੱਥੇ ਦਾ ਲੋਕਲ ਹਾਂ, ਮੈਂ ਬੀਬੀਐਮਬੀ 'ਚ ਕਮਰਾ ਨਹੀਂ ਲੈ ਸਕਦਾ ਜੀ। ਭਈਆਂ ਨੇ ਉੱਥੇ ਕਮਰੇ ਲੈ ਕੇ ਰਹਿ ਰਹੇ ਨੇ। ਮੈਨੂੰ ਦੱਸ
ਕਬਜ਼ੇ ਔਰ ਖਾਲੀ ਪਲਾਟ ਜਿਹੜੇ ਆ ਉਹਨਾਂ ਨੇ ਕਬਜ਼ੇ ਕੀਤੇ।
ਕਬਜ਼ੇ ਕਿਤੇ, ਮੈਂ ਤੁਹਾਨੂੰ ਦਿਖਾਣਾ ਸਰ, ਮੇਰੇ ਨਾਲ ਚੱਲੋ ਤੁਸੀਂ, ਮੈਂ ਤੁਹਾਨੂੰ ਹਰ ਚੀਜ਼ ਦਿਖਾਵਾਂਗਾ ਵੀ ਤੁਹਾਡੇ ਕੈਮਰੇ ਦੇ ਅੱਗੇ ਦਿਖਾਵਾਂ ਵੀ ਤੁਸੀਂ ਇਹਨਾਂ ਨੇ ਕੀ ਕੀ ਨਹੀਂ ਸਾਡੇ ਨਾਲ ਕੀਤਾ। ਇਹਨਾਂ ਨੇ ਸਾਡੇ ਜਨਰੇਸ਼ਨ ਨੂੰ ਮਾਰਿਆ ਭਾਜੀ। ਆ ਮੇਰਾ ਬੱਚਾ, ਇਹ ਆ ਮੇਰੇ ਵੀ ਪੁੱਤ ਵਰਗਾ ਹੈ ਨਾ ਜੀ, ਮੇਰਾ ਬੱਚਾ ਹੈ। ਤੁਹਾਡੇ ਬੱਚੇ ਨਾਲ ਜੇ ਇਦਾਂ ਹੋ ਜਾਏ ਯਾਰ, ਸਾਡੇ ਦਿਲ ਤੇ ਕੀ ਬੀਤੇਗੀ ਭਾਜੀ? ਅਸੀਂ ਤਾਂ ਮਰਨ ਤੱਕ ਚਲੇ ਜਾਵਾਂਗੇ ਅਸੀਂ।
ਇਨਸਾਨੀਅਤ ਦਾ
ਸਰ, ਇੱਥੇ ਨਲਾਇਕੀ ਕਿਹਦੀ ਮੰਨਦੇ ਜਿਹੜੇ ਇਦਾਂ ਦੇ ਕ੍ਰਾਈਮ ਵੱਧ ਰਹੇ ਦਿਨੋਂ ਦਿਨ ਪੰਜਾਬ 'ਚ?
ਪਹਿਲੀ ਭਾਜੀ ਨਲਾਇਕੀ ਪ੍ਰਸ਼ਾਸਨ ਬਾਅਦ ਦੀ ਗੱਲ ਹੈ, ਪਹਿਲੀ ਨਲਾਇਕੀ ਸਾਡੇ ਸਰਪੰਚਾਂ ਦੀ, ਐਮਸੀਆਂ ਦੀ ਹੈ, ਜਿਨ੍ਹਾਂ ਨੇ ਇਹਨੂੰ ਵੋਟਰ ਕਾਰਡ ਬਣਾ ਕੇ ਦਿੱਤੇ ਹੈ।
ਪੰਜਾਬ ਪੁਲਿਸ।
ਪੰਜਾਬ ਪੁਲਿਸ ਦੀ ਹੈ। ਆਪਾਂ ਤਾਂ ਪ੍ਰਸ਼ਾਸਨ ਤੋਂ ਤਾਂ ਬਾਅਦ ਜਾਵਾਂਗੇ ਨਾ ਵੀਰ ਜੀ, ਪਹਿਲਾਂ ਤਾਂ ਅਸੀਂ ਆਪਣੇ ਆਪ ਨੂੰ ਤਾਂ ਦੇਖਿਆ ਅਸੀਂ ਕਿੱਥੇ ਸਟੈਂਡ ਕਰਦੇ ਹਾਂ। ਅਸੀਂ ਜਦ ਇਹਨੂੰ ਹਿੱਕ ਨਾਲ ਲਾਇਆ, ਭਰਾਵਾਂ ਦੀ ਤਰ੍ਹਾਂ ਨਾਲ ਲਾਇਆ, ਇਹਨਾਂ ਨੇ ਸਾਡੇ ਪਿੱਠ ਦੇ ਵਿੱਚ ਖੰਜਰ ਭੋਗ ਗਿਆ ਜੀ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਜੇ ਪੰਜਾਬ ਨੂੰ ਬਚਾਉਣਾ ਵੀਰ ਜੀ ਤੇ ਇਹਨਾਂ ਭਈਆਂ ਨੂੰ ਇਹਨਾਂ ਨੂੰ
ਪੰਜਾਬ ਬਚਾਓ!
ਪੰਜਾਬ ਪੰਜਾਬ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।